ਸਤਿ ਸ਼੍ਰੀ ਅਕਾਲ ਦੋਸਤੋ। ਗੁਰਬਾਣੀ ਸਾਡਾ ਗੁਰਮਤਿ ਸਾਹਿਤ ਹੈ। ਸਾਹਿਤ ਜਿਹੜਾ ਹੁੰਦਾ, ਉਹ ਜ਼ਿੰਦਗੀ ਦੇ ਵੱਖਰੇ ਵੱਖਰੇ ਕਨਸੈਪਟ ਪੇਸ਼ ਕਰਦਾ ਹੈ, ਵੱਖਰੇ ਵੱਖਰੇ ਢੰਗ ਸਿਖਾਉਂਦਾ ਹੈ, ਜ਼ਿੰਦਗੀ ਦੇ ਰਹੱਸ ਦੱਸਦਾ ਹੈ, ਭੇਦ ਦੱਸਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਪਹਿਲਾ ਪ੍ਰਕਾਸ਼ ਦਿਨ ਵੀ ਹੈ, ਜਦੋਂ ਮੈਂ ਵੀਡੀਓ ਬਣਾ ਰਿਹਾ। ਇਸ ਦੀਆਂ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਕਨਸੈਪਟ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਜ਼ਿੰਦਗੀ ਨੂੰ ਜਿਉਣ ਦੇ। ਇਸ ਦਾ ਜਿਹੜਾ ਨਾਮ ਹੈ, ਉਹ ਸ਼੍ਰੀ ਆਦਿ ਗ੍ਰੰਥ ਸਾਹਿਬ ਵੀ ਹੈ। ਬਹੁਤ ਸਾਰੇ ਧਾਰਮਿਕ ਗ੍ਰੰਥ, ਬਹੁਤ ਸਾਰੀਆਂ ਕਿਤਾਬਾਂ ਨੇ ਚੰਗੀਆਂ, ਜਿਨ੍ਹਾਂ ਨੂੰ ਪੜ੍ਹਨ ਤੋਂ ਬਾਅਦ ਬੰਦੇ ਦਾ ਜਿਹੜਾ ਮਨ ਹੈ, ਉਹ ਬਹੁਤ ਅੱਛਾ ਹੋ ਜਾਂਦਾ ਹੈ। ਬਹੁਤ ਅੱਛੇ ਕਨਸੈਪਟ ਨੇ ਗੁਰਬਾਣੀ ਵਿੱਚ ਸਮਝਣ ਦੇ, ਜ਼ਿੰਦਗੀ ਜਿਉਣ ਦੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅੱਜ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬਾਣੀ ਆ, ਸਾਰਾ ਇਹਦਾ ਜਿਹੜਾ ਇਹ ਸੁਮੇਲ ਹੈ, ਇਹਦੀ ਬੇਸਿਕ ਜਾਣਕਾਰੀ, ਆਮ ਜਾਣਕਾਰੀ ਬਾਰੇ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਕੀ ਕੀ ਆ। 16 ਭਾਸ਼ਾਵਾਂ ਦਾ ਗੁਲਦਸਤਾ ਹੈ ਗੁਰੂ ਸਾਹਿਬ ਦੀ ਬਾਣੀ, ਕਿਉਂਕਿ ਇਹ ਅਸੀਂ ਮੰਨ ਸਕਦੇ ਹਾਂ ਕਿ ਸਨ 1200 ਤੋਂ ਲੈ ਕੇ ਲਗਭਗ 1700 ਤੱਕ ਪੰਜ ਸਦੀਆਂ, ਪੰਜ ਸਦੀਆਂ ਦੇ ਮਹਾਨ ਲੋਕਾਂ ਦਾ ਰਚਿਆ ਹੋਇਆ ਸਾਹਿਤ, ਉਹਦਾ ਸੁਮੇਲ ਹੈ, ਮਹਾਨ ਰਚਨਾਵਾਂ ਦਾ ਸੁਮੇਲ ਹੈ। ਕਿਉਂਕਿ ਬਾਬੇ ਫਰੀਦ ਦਾ ਜਨਮ 1173 ਈਸਵੀ ਚ ਹੋਇਆ, 12ਵੀਂ ਸਦੀ ਚ, ਤੇ ਅਖੀਰ ਤੇ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਹੈ 1675 ਤੱਕ, ਮੰਨ ਲਓ 1700 ਤੱਕ ਅਸੀਂ ਮੰਨ ਸਕਦੇ ਹਾਂ। ਗੁਰੂ ਗੋਬਿੰਦ ਸਿੰਘ ਨੇ ਇਸ ਨੂੰ, ਇਹਦਾ ਜਿਹੜਾ ਸੁਮੇਲ ਹੈ, ਅਖੀਰ ਤੇ ਕੀਤਾ। ਲਗਭਗ ਪੰਜ ਸਦੀਆਂ, 500 ਸਾਲਾਂ ਦਾ ਜਿਹੜਾ ਮਹਾਨ ਲੋਕਾਂ ਦੀਆਂ ਰਚਨਾਵਾਂ, ਮਹਾਨ ਨਾਇਕਾਂ ਦੀਆਂ ਰਚਨਾਵਾਂ ਨੇ ਇਹਦੇ ਵਿੱਚ। ਆਮ ਜਾਣਕਾਰੀ ਬਹੁਤ ਜ਼ਰੂਰੀ ਹੈ, ਉਹ ਅਸੀਂ ਇਹਦੇ 'ਚ ਪ੍ਰਾਪਤ ਕਰਦੇ ਹਾਂ। ਜਿਵੇਂ ਕਿ 1430 ਅੰਕ ਨੇ, ਅੰਕ ਬੋਲ ਦਿੰਦੇ ਆ ਪੰਨਿਆਂ ਨੂੰ, 1430 ਪੰਨੇ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ। 35 ਮਹਾਂਪੁਰਖਾਂ ਦੀ ਬਾਣੀ ਹੈ, 35 ਮਹਾਨ ਲੋਕਾਂ ਦੀ, ਜਿਵੇਂ ਛੇ ਗੁਰੂ ਸਾਹਿਬ, ਪਹਿਲੇ ਪੰਜ ਗੁਰੂ ਸਾਹਿਬ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਤੱਕ, ਤੇ ਛੇਵੇਂ ਗੁਰੂ ਤੇਗ ਬਹਾਦਰ, ਨੌਵੇਂ ਗੁਰੂ ਜੀ ਦੀ ਬਾਣੀ ਹੈ। ਇਸ ਤੋਂ ਬਿਨਾਂ 15 ਭਗਤਾਂ ਦੀ ਬਾਣੀ ਆ, ਜਿਨ੍ਹਾਂ ਦੀ ਬਾਣੀ ਨੂੰ ਗੁਰੂ ਨਾਨਕ ਜੀ ਨੇ ਆਪਣੀਆਂ ਉਦਾਸੀਆਂ ਦੇ ਦੌਰਾਨ ਇਕੱਠਾ ਕੀਤਾ ਤੇ ਸ਼੍ਰੀ ਆਦਿ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਕੀਤਾ। 11 ਭੱਟਾਂ ਦੀ ਬਾਣੀ ਹੈ। ਇਸ ਤੋਂ ਬਿਨਾਂ ਤਿੰਨ ਗੁਰਸਿੱਖਾਂ ਦੀ ਬਾਣੀ ਹੈ, ਤਿੰਨ ਸਿੱਖਾਂ ਦੀ ਬਾਣੀ ਹੈ ਇਸ ਦੇ ਵਿੱਚ। ਟੋਟਲ ਜਿਹੜੇ ਆ ਕੁੱਲ 35 ਮਹਾਂਪੁਰਖਾਂ ਦੀ, ਮਹਾਨ ਨਾਇਕਾਂ ਦੀ ਰਚਨਾ ਇਸ ਦੇ ਵਿੱਚ ਸ਼ਾਮਲ ਹੈ।
ਸੰਗੀਤਕ ਪੱਖ ਤੋਂ ਵੇਖੀਏ ਤਾਂ 31 ਰਾਗ ਨੇ। ਪਹਿਲਾ ਰਾਗ ਜਿਹੜਾ ਉਹ ਸ਼੍ਰੀ ਰਾਗ ਹੈ। ਪਹਿਲੀ ਬਾਣੀ ਜਪ ਹੈ, ਜਪਜੀ ਸਾਹਿਬ ਕਹਿੰਦੇ ਆਪਾਂ ਉਹਨਾਂ ਨੂੰ। ਪਹਿਲਾ ਰਾਗ ਸ਼੍ਰੀ ਰਾਗ ਹੈ। ਅਖੀਰਲਾ ਰਾਗ ਹੈ ਜੈਜਾਵੰਤੀ ਰਾਗ, ਜੋ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਦੀ ਰਚਨਾ ਹੈ। ਹਰ ਰਾਗ ਦੇ ਸ਼ੁਰੂ ਵਿੱਚ ਮੁੱਖ ਉਪਦੇਸ਼ ਵਾਲੇ ਸ਼ਬਦ ਨੇ, ਜਿਵੇਂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇੱਕ ਓੰਕਾਰ ਤੋਂ ਗੁਰ ਪ੍ਰਸਾਦ ਤੱਕ। ਇਹ ਜਿਹੜੇ ਮੁੱਖ ਸ਼ਬਦ ਨੇ, ਇਹ ਲਗਭਗ 31 ਵਾਰੀ, 33 ਵਾਰੀ ਸੌਰੀ, ਰਿਪੀਟ ਕੀਤੇ ਹੋਏ ਨੇ ਬਾਰ-ਬਾਰ। ਹਰੇਕ ਰਾਗ ਦੇ ਸ਼ੁਰੂ ਤੋਂ ਪਹਿਲਾਂ ਲਗਭਗ ਇਹ ਸ਼ਬਦ ਦਿੱਤੇ ਆ। ਕੁਝ ਬਾਣੀਆਂ ਦੇ ਸ਼ੁਰੂਆਤ 'ਚ ਵੀ ਇਹ ਦਿੱਤੇ ਹੋਏ ਆ। ਇਸ ਤੋਂ ਬਿਨਾਂ ਵੱਖ-ਵੱਖ ਕਨਸੈਪਟ ਨੇ, ਵੱਖ-ਵੱਖ ਵਿਸ਼ੇ ਨੇ ਸ਼੍ਰੀ ਆਦਿ ਗ੍ਰੰਥ ਸਾਹਿਬ ਦੇ ਵਿੱਚ, ਜਿਨ੍ਹਾਂ ਤੇ ਬਹੁਤ ਹੀ ਡਿਟੇਲ ਵਿੱਚ ਗੱਲ ਹੋ ਸਕਦੀ ਹੈ ਔਰ ਸ਼ਾਇਦ ਇਹਦੀ ਜ਼ਰੂਰਤ ਵੀ ਹੈ, ਕਿਉਂਕਿ ਧਰਮਾਂ ਦੇ ਵਿੱਚ ਬਹੁਤ ਸਾਰੇ ਵਹਿਮ ਭਰਮ, ਬਹੁਤ ਸਾਰੇ ਉਲਝਣ ਤਾਣੀ ਜਿਹੜੀ ਆ ਉਹ ਇਸ ਵਜ੍ਹਾ ਕਰਕੇ ਪਾ ਦਿੱਤੀ ਜਾਂਦੀ ਹੈ ਕਿਉਂਕਿ ਸਾਨੂੰ ਸਾਰਿਆਂ ਨੂੰ ਪੜ੍ਹਨ ਦੀ ਆਦਤ ਜਿਹੜੀ ਆ ਉਹ ਸ਼ਾਇਦ ਘੱਟ ਹੁੰਦੀ ਹੈ। ਆਪਾਂ ਕੋਸ਼ਿਸ਼ ਕਰਾਂਗੇ ਕਿ ਅਗਲੇ ਵੀਡੀਓ ਵਿੱਚ ਕਿਸੇ ਕਨਸੈਪਟ ਨੂੰ ਲੈ ਕੇ ਗੁਰੂ ਸਾਹਿਬਾਂ ਦੀਆਂ, ਭਗਤਾਂ ਦੀਆਂ, ਉਹਨਾਂ ਸਿੱਖਾਂ ਦੀਆਂ ਤੇ ਉਹਨਾਂ ਭੱਟਾਂ ਦੀਆਂ ਜਿਹੜੀਆਂ ਰਚਨਾਵਾਂ ਨੇ, ਉਹਦੀ ਐਗਜ਼ਾਮਪਲ ਲੈ ਕੇ, ਉਹਦੀਆਂ ਉਦਾਹਰਨਾਂ ਲੈ ਕੇ ਕਿਸੇ ਕਨਸੈਪਟ ਤੇ ਆਪਾਂ ਗੱਲ ਕਰ ਸਕੀਏ। ਤੇ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ। ਅਗਰ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਤਾਂ ਕਿ ਆਪਾਂ ਤੁਹਾਡੇ ਇਸ ਹੌਸਲੇ ਨਾਲ ਅਗਲੀ ਵੀਡੀਓ ਪਾ ਸਕੀਏ। ਧੰਨਵਾਦ ਦੋਸਤੋ।